ਉਹ ਭਾਜੀ, ਸਾਡੀ ਕੁੜੀ ਦਾ ਵਿਆਹ ਆ ਗਿਆ, ਜੇ ਸਾਡੇ ਕੋਲ 20 25,000 ਰੁਪਇਆ ਹੈ ਨਹੀਂ, ਇਹਦਾ ਮਤਲਬ ਕੁੜੀ ਸਾਡੀ ਲਹਿੰਗਾ ਨਹੀਂ ਪਾਊਗੀ?
ਭਾਜੀ ਪਾਊਗੀ, ਕੁੜੀ ਸਾਡੀ ਲਹਿੰਗਾ ਪਾਊਗੀ, ਸਿਰਫ ਔਰ ਸਿਰਫ 2000 ਰੁਪਏ ਰੇਟ ਤੇ ਲਹਿੰਗਾ ਪਾਊਗੀ।
ਭਰਾਵਾ, ਮੰਨ ਲਿਆ ਅਸੀਂ ਗਰੀਬ ਆ, ਪਰ ਮਜ਼ਾਕ ਨਾ ਕਰ, ਇਹ 2000 ਦਾ ਲਹਿੰਗਾ ਕਿਹੜਾ ਆ ਗਿਆ?
ਭਾਜੀ ਰੈਂਟ ਤੇ ਦੇਣਾ ਤੁਹਾਨੂੰ ਵੈਲਵਟ ਦਾ ਰੈੱਡ ਲਹਿੰਗਾ, ਸਿਰਫ 2000 ਰੁਪਏ ਰੈਂਟ ਤੋਂ ਸ਼ੁਰੂ ਆ। ਭਾਜੀ ਸਾਡੇ ਕੋਲ ਨਵੀਂ ਆਫਰ ਲੈ ਕੇ ਆ ਗਏ ਆ। ਭਾਜੀ ਚੋਲੀ ਸਟਿਚ ਕਰਾ ਕੇ ਦਵਾਂਗੇ, jewellery ਨਾਲ ਲਾ ਕੇ ਦਵਾਂਗੇ 2000 ਰੁਪਏ ਰੈਂਟ ਤੇ।
ਭਾਜੀ ਦਾ 10 10,000, 12 12, 15 15, 20 20,000 ਰੁਪਇਆ ਲੈਂਦੇ ਬਾਜ਼ਾਰ, ਤੁਸੀਂ 2000 ਰੁਪਇਆ ਕਿਰਾਇਆ ਲੈਣਾ।
ਭਾਜੀ Uncle Om Moga Road Baghapurana ਹਮੇਸ਼ਾ ਫਾਇਦੇ ਕਰਦਾ ਲੋਕਾਂ ਦੇ। ਪੂਰਾ ਹੈਵੀ ਲਹਿੰਗਾ ਵਾ, ਮੈਂ ਪੂਰਾ ਖੋਲ ਕੇ ਦਿਖਾ ਦੇਣਾ ਭਾਜੀ। ਇਹਦਾ ਰੈਂਟ ਪਤਾ ਕੀ ਆ?
ਹਾਂਜੀ।
ਨਾ 10 ਨਾ 15, ਸਿਰਫ ਔਰ ਸਿਰਫ 3200 ਰੁਪਏ ਚ ਦੇ ਦੇਣਾ, 3200 ਰੁਪਏ ਚ। ਆ ਹਾਥੀ ਘੋੜੇ ਬਣੇ ਵੇ ਹੈਂਡ ਵਰਕ ਵਾਲਾ ਲਹਿੰਗਾ ਤੇ ਡਬਲ ਦੁਪੱਟਾ ਲਾ ਕੇ ਦਵਾਂਗੇ ਭਾਜੀ 3500 ਰੁਪਏ ਰੈਂਟ ਤੇ।
ਅੱਛਾ, ਆ ਵੀ ਦੱਸੋ ਬਾਈ, ਬੜਾ ਸੋਹਣਾ ਲੱਗਦਾ।
ਫੁੱਲ ਹੈਵੀ ਲਹਿੰਗਾ ਭਾਜੀ, ਵਰਕ ਕੀਤਾ ਇਹਦੇ ਨਾਲ ਵੀ ਡਬਲ ਦੁਪੱਟਾ। ਇਹਦਾ ਰੈਂਟ ਪਤਾ ਕੀ ਹੈ ਭਾਜੀ? ਨਾ 10,000 ਨਾ 20,000, ਸਿਰਫ ਲੈ ਜਾਓ 4500 ਰੁਪਿਆ ਰੈਂਟ ਭਾਜੀ, 4500 ਰੁਪਿਆ। ਆਹ ਚੈੱਕ ਕਰੋ, ਪੂਰਾ ਹਰਿਆ ਭਰਾ ਲਹਿੰਗਾ, ਡਬਲ ਦੁਪੱਟਾ ਵੈਲਵਟ ਵਾਲਾ। ਬਾਜ਼ਾਰਾਂ ਦੇ ਵਿੱਚ ਇਹਦਾ ਰੈਂਟ ਭਾਜੀ 20,000 25,000 ਮੰਗਦੇ ਆ, ਅਸੀਂ ਲੈਣਾ ਸਿਰਫ ਔਰ ਸਿਰਫ 4500 ਰੁਪਿਆ।
ਬਾਈ ਜੀ, ਜੇ ਕਿਸੇ ਨੇ 50,000 ਦਾ ਲਹਿੰਗਾ ਲੈਣਾ, ਲੱਖ ਰੁਪਏ ਦਾ ਲੈਣਾ, 80,000 ਦਾ ਲੈਣਾ, 70,000 ਦਾ ਲੈਣਾ, ਉਹ ਹੈਵੀ ਲਹਿੰਗੇ ਵੀ ਹੈਗੇ ਆ?
ਬਿਲਕੁਲ ਹੈਗੇ ਆ ਜੀ ਸਾਡੇ ਕੋਲ। 1 ਲੱਖ ਵਾਲਾ ਲਹਿੰਗਾ 50,000 ਕਿਰਾਏ 'ਚ ਲੈ ਜਾਓ, 50,000 ਵਾਲਾ 25 'ਚ ਲੈ ਜਾਓ, 25,000 ਵਾਲਾ 12,000 'ਚ ਲੈ ਜਾਓ, 10,000 ਵਾਲਾ 5 'ਚ ਲੈ ਜਾਓ, 5000 ਵਾਲਾ 2500 'ਚ ਲੈ ਜਾਓ, 2500 ਵਾਲਾ 1200 ਰੁਪਏ ਰੈਂਟ 'ਚ ਲੈ ਜਾਓ।
ਉਹ ਬਾਈ ਗੱਲ ਸੁਣ, ਇਹ ਤਾਂ ਵਿਆਹ ਵਾਲੀ ਕੁੜੀ ਤੇ ਖੁਸ਼ ਕਰਤੀ, ਉਹਦੀਆਂ ਭੈਣਾਂ ਵੀ ਆ, ਉਹਦੀਆਂ ਮਾਸੀਆਂ, ਤਾਈਆਂ, ਚਾਚੀਆਂ, ਉਹਨਾਂ ਨੇ ਵੀ ਲਹਿੰਗੇ ਲੁੰਗੇ ਪਾਉਣੇ ਕੋਈ?
ਭਾਜੀ ਉਹਨਾਂ ਨੂੰ ਵੀ ਲਹਿੰਗਾ ਪਵਾਵਾਂਗੇ ਸਿਰਫ 795 ਰੁਪਏ 'ਚ।
ਅੱਛਾ, ਇਹ 795 ਰੁਪਏ ਕਿਰਾਏ ਦੇ?
ਨਹੀਂ ਭਾਜੀ, ਮੁੱਲ ਲੈ ਜਾਓ, 795 ਰੁਪਏ ਦਾ ਮੁੱਲ ਲੈ ਜਾਓ ਲਹਿੰਗਾ।
ਓਏ ਆਹ ਦੇਖੋ ਵੱਡੀਆਂ ਆਫਰਾਂ, ਜਿਹੜਾ ਬਾਜ਼ਾਰ 'ਚ 2-2000 ਦਾ ਲਹਿੰਗਾ ਲੈਂਦੇ ਹੋ ਕਿਰਾਏ ਤੇ, ਇੱਥੇ 795 'ਚ ਆਪਣਾ ਲੈ ਜਾਓ ਆਪਣਾ, ਉਹ ਮੁੱਲ ਲਹਿੰਗਾ ਲੈ ਜਾਓ 795 'ਚ।
ਭਾਜੀ ਬੇਬੀ ਡੋਲ ਲਹਿੰਗਾ ਹੈ ਵੀ 1795 ਰੁਪਏ 'ਚ ਲੈ ਜਾਓ ਆਪਦਾ ਲਹਿੰਗਾ।
ਦੇਖੋ ਕਲਰ ਚੈੱਕ ਕਰੀ ਜਾਓ, ਚੱਕੋ ਜੀ ਚੱਕੋ 2000 ਰੁਪਏ 'ਚ।
2200 ਰੁਪਏ ਦਾ ਕਾਪਰ ਕਲਰ ਦਾ ਲਹਿੰਗਾ ਭਾਜੀ ਨਹੀਂ ਮਿਲਦਾ ਕਿਤੋਂ, ਮੁੱਲ ਲੈ ਜਾਓ ਮੁੱਲ 3500 ਰੁਪਏ 'ਚ ਭਾਜੀ ਮੁੱਲ।
ਲੋ ਇਹ ਕਿਰਾਏ ਤੇ ਨਹੀਂ ਦੇ ਰਹੇ, ਇਹ ਮੁੱਲ ਲੈ ਜਾਓ, ਕੋਈ 2000 ਦਾ, ਕੋਈ 3200 ਦਾ, ਕੋਈ 3500 ਦਾ। ਵੱਡੇ ਫਾਇਦੇ, 5000 ਰੁਪਏ ਦਾ ਲਹਿੰਗਾ ਕਰਤਾ। ਉਹ 5000 ਦਾ ਲਹਿੰਗਾ ਦੇਖੋ, ਘੇਰੇ ਸ਼ੇਰੇ ਕਿੰਨੇ ਖੁੱਲੇ ਡੁੱਲੇ ਬਣੇ ਹੋਏ ਆ।
ਲਹਿੰਗਾ ਨਹੀਂ ਮਿਲਣਾ ਮਹਿੰਗਾ, ਲਹਿੰਗਾ ਨਹੀਂ ਮਿਲਣਾ ਮਹਿੰਗਾ, ਸਿਰਫ ਔਰ ਸਿਰਫ 9000 ਦੇ ਵਿੱਚ ਲੈ ਜਾਓ। ਲੋ ਅੰਗੇਜਮੈਂਟ ਵਾਸਤੇ ਟੌਪ ਕਲਾਸ ਮਲਟੀ ਕਲਰ ਦਾ ਲਹਿੰਗਾ ਸਿਰਫ ਔਰ ਸਿਰਫ 10,990 ਰੁਪਏ ਦਾ। ਭਾਜੀ ਡਰੈਸਾਂ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਚੈਲੰਜ ਵਾਲਾ ਅੱਜ ਦਾ ਰੇਟ ਦੇਣ ਲੱਗਾ ਭਾਜੀ, ਪਤਾ ਕੀ ਰੇਟ ਆ ਇਹ? ਨਾ 5000 ਨਾ 7000, 1795 'ਚ।
ਆ ਵੀ ਚੱਕੋ 1795 ਚ, ਮਤਲਬ 15 1500, 17 1700, 2 2000 ਰੁਪਏ ਚ ਇਦਾਂ ਦੀਆਂ ਡਰੈਸਾਂ ਦੇ ਦੇਣੀਆਂ। ਵੱਡਾ ਫਾਇਦਾ ਕਰ ਰਿਹਾ Uncle Om Moga Road Baghapurana, ਜਿੱਥੇ ਜੋ ਰੇਟ ਅਸੀਂ ਦੇ ਦਿਆਂ। ਦੇਖੋ ਆ ਸ਼ਹਿਰੀ ਚੀਜ਼ਾਂ ਆ, ਚੈੱਕ ਕਰ ਲਓ ਕਿੰਨਾ ਰੇਟ, ਸਿਰਫ 2500 ਰੁਪਈਆ। ਇਸ ਕਰਕੇ ਕਹਿੰਦੇ ਭਾਈ ਆ ਜਾਓ, ਨਜ਼ਾਰੇ ਪੂਰੇ।
ਭਾਜੀ ਇੱਕ ਵੱਡਾ ਹੋਰ ਆਫਰ ਲਾ ਦਿੰਨੇ ਆ, ਤੁਸੀਂ 5000 ਵਾਲੀ ਕੋਈ ਵੀ ਡਰੈਸ ਲੈ ਲਓ, ਉਹਦੇ ਨਾਲ 2500 ਵਾਲੀ ਡਰੈਸ ਬਿਲਕੁਲ ਫ੍ਰੀ, ਮਤਲਬ ਇੱਕ ਨਾਲ ਇੱਕ ਫ੍ਰੀ।
ਅੱਛਾ, ਇੱਕ ਦੇ ਨਾਲ ਇੱਕ ਫ੍ਰੀ ਕਰਤੀ।
ਭਾਜੀ 5000 ਵਾਲੀ ਡਰੈਸ ਲਓ, 2500 ਵਾਲੀ ਫ੍ਰੀ ਚੱਕੋ।
ਦੇਖੋ ਜੀ, 5000 ਦੀ ਡਰੈਸ ਲੈਣੇ ਤਾਂ 2500 ਦੀ ਡਰੈਸ ਨਾਲ ਫ੍ਰੀ ਲੈ ਜਾਓ। 10,000 ਰੁਪਏ ਦੀ ਡਰੈਸ ਲੈਂਦੇ ਹੋ, 5000 ਦੀ ਡਰੈਸ ਫ੍ਰੀ ਲੈ ਜਾਓ। 20,000 ਰੁਪਏ ਦੀ ਡਰੈਸ ਲੈਂਦੇ ਹੋ, 10,000 ਦੀ ਫ੍ਰੀ ਲੈ ਜਾਓ। ਜੇ ਤੁਸੀਂ ਲੈਂਦੇ ਹੋ ਲੱਖ ਰੁਪਏ ਦੀ ਡਰੈਸ ਰੈਡੀਮੇਡ ਦੇ ਵਿੱਚ ਕੋਈ ਕੱਪੜਾ ਲੈਂਦੇ ਹੋ, ਨਾਲ 50,000 ਦੀਆਂ ਡਰੈਸਾਂ ਫ੍ਰੀ ਲੈ ਜਾਓ। ਮਤਲਬ ਬਾਏ 1 ਗੈਟ 1 ਫ੍ਰੀ।
ਦੇਖੋ ਜੀ, ਚਾਹੇ ਯੈਲੋ ਲੈਣਾ ਵਾ ਜਾਗੋ ਵਾਸਤੇ, ਹਲਦੀ ਮਹਿੰਦੀ ਵਾਸਤੇ, ਚਾਹੇ ਬਲੈਕ ਲੈਣਾ ਨਾਈਟ ਫੰਕਸ਼ਨ ਵਾਸਤੇ, ਚਾਹੇ ਸਕਾਈ ਕਲਰ ਲੈਣਾ ਦਿਨ ਦੇ ਫੰਕਸ਼ਨ ਵਾਸਤੇ, ਤਾਂ ਆ ਜਾਓ। ਇਦਾਂ ਦੀਆਂ ਸ਼ਾਨਦਾਰ ਚੀਜ਼ਾਂ ਅੱਧ ਮੁੱਲ 'ਚ, ਇੱਕ ਨਾਲ ਇੱਕ ਡਰੈਸ ਫ੍ਰੀ, ਰੇਟ ਵੀ ਘੱਟ, ਵੱਡਾ ਚੈਲੰਜ ਠੋਕੇ ਕਰਦੇ ਆ। ਆਹ ਚੈੱਕ ਕਰ ਲਓ, ਮਾੜਾ ਜਿਹਾ ਕੈਮਰਾ ਮਾਰਦੇ ਕੈਮਰੇ ਵਾਲਿਆ, 2500 ਤੋਂ ਲੈ ਕੇ 10,000 ਤੱਕ ਦੀ ਡਰੈਸ ਲੈ ਜਾਓ, ਉਹਨਾਂ ਨਾਲ ਡਰੈਸਾਂ ਫ੍ਰੀ ਵੀ ਲੈ ਜਾਓ। ਹੁਣ ਪਏ ਹੋਣਾ ਕਿਸੇ ਚੱਕਰਾਂ 'ਚ, ਕਿਉਂਕਿ Uncle Om ਦੀ ਹੈ ਨਹੀਂ ਕੋਈ ਟੱਕਰਾਂ 'ਚ।
ਸੋ ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਦਾ ਇਸ ਨੰਬਰ ਤੇ ਫੋਨ ਕਰ ਲਿਓ।